ਸੋ ਸੋਨਮ, ਤੁਸੀਂ ਇੱਕ ਪਾਸੇ ਕਹਿੰਦੇ ਹੋ ਇਹ ਸੜੂ ਨੇ, ਦੂਜੇ ਪਾਸੇ ਕਹਿੰਦੇ ਹੋ ਕੰਪੈਟੀਬਿਲਿਟੀ ਵੀ ਸਿਰਫ ਇਹਨਾਂ ਦੇ ਨਾਲ ਹੈ, ਮਤਲਬ ਤੁਸੀਂ ਮੋਸਟ ਕੰਫਰਟ ਫੀਲ ਕਰਦੇ ਹੋ।
ਨਹੀਂ, ਦੋਸਤੀ ਤਾਂ ਹੈ hundred percent. Only only actor Punjabi industry ਤੋਂ ਜਿਹਦੇ ਨਾਲ ਮੇਰੀ ਦੋਸਤੀ ਹੈ, ਉਹ ਐਮੀ ਆ। ਤਾਂ ਫਿਰ ਲੜਾਈ ਦੋਸਤਾਂ 'ਚ ਹੋ ਜਾਂਦੀ ਹੈ।
ਮਤਲਬ three A M call types ਚੁਗਲੀਆਂ friend, he is the one.
ਅਗਰ ਜੇ ਮੈਨੂੰ ਵਾਕਈ, ਹਾਂ, ਮੈਂ ਤਾਂ ਸੌ ਜਾਂਦੀ ਜਲਦੀ, ਪਰ ਅ, ਵਾਕਈ ਜੇ ਮੈਨੂੰ ਕਦੇ ਲੋੜ ਪਵੇ ਤਾਂ ਮੈਨੂੰ ਪਤਾ ਹੈ ਕਿ ਮੈਂ ਐਮੀ ਨੂੰ ਹੀ ਫੋਨ ਕਰ ਸਕਦੀ ਹਾਂ।
ਤਿੰਨ ਏ ਐਮ ਵਾਲੀ ਇਹ ਨਹੀਂ ਨਾ ਹੈਗੀ।
ਜੇ ਕੁਝ ਮੈਂ ਮੈਨੂੰ ਕਦੇ ਹੈਲਪ ਦੀ ਲੋੜ ਪਈ ਤਾਂ ਮੈਨੂੰ ਪਤਾ ਹੈ ਕਿ ਮੈਂ ਐਮੀ ਨੂੰ ਹੀ ਰੀਚ, ਔਰ ਮੇਰੇ ਦਿਲ 'ਚ ਉਹ ਨਹੀਂ ਆ ਕਿ ਉਹ ਮੈਂ ਉਹਨੂੰ ਕਵਾਂ ਨਾ ਕਵਾਂ, ਉਸ ਤੋਂ ਇਹ ਫੇਵਰ ਮੰਗਾ ਨਾ ਮੰਗਾ। ਮੇਰੀ ਇੰਨੀ ਐਮੀ ਦੇ ਨਾਲ ਫਰੈਂਡਸ਼ਿਪ ਹੈ ਕਿ ਮੈਂ ਮੰਗ ਸਕਦੀ ਹਾਂ।
ਐਮੀ ਦੀ ਕਿਹੜੀ ਇਹੋ ਜਿਹੀ ਕੁਆਲਿਟੀ ਹੈ ਕਿ ਇੰਡਸਟਰੀ 'ਚ ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਨਾਲ ਕੰਮ ਕੀਤਾ ਹੈ ਜਾਂ ਮਿਲੇ ਹੋਣਗੇ, ਸਭ ਦੇ ਫੇਵਰੇਟ ਨੇ, ਉਹਨਾਂ ਨੂੰ ਲੱਗਦਾ ਹੈ ਕਿ ਹਾਂ, ਮਤਲਬ ਐਮੀ ਸਭ ਤੋਂ ਜ਼ਿਆਦਾ ਕੰਪੈਟੀਬਿਲਿਟੀ ਦੇਣ ਵਾਲੇ ਇਨਸਾਨ ਨੇ?
I think ਇੱਕ ਕੁਆਲਿਟੀ ਨਹੀਂ ਆ, ਕਾਫੀ ਸਾਰੀਆਂ ਆ, ਪਰ ਉਹਨਾਂ ਚੋਂ ਕੁਛ ਇਹ ਨੇ ਕਿ he is very kind hearted. ਉਹ ਸਾਰਿਆਂ ਦਾ ਚੰਗਾ ਸੋਚਦੇ ਆ, ਸਾਰਿਆਂ ਦਾ ਚੰਗਾ ਸੋਚਦੇ ਆ, ਤੇ ਇਹ ਬਹੁਤ ਵਧੀਆ ਕੁਆਲਿਟੀ ਆ ਕਿ ਤੁਸੀਂ ਹਰ ਇੱਕ ਲਈ you wish well, ਤੁਸੀਂ ਚਾਹੁੰਦੇ ਹੋ ਕਿ ਅਗਲੇ ਦਾ ਵਧੀਆ ਹੋਵੇ, ਹੈ ਨਾ?
ਜੀ ਰਾਈਟ,
So and he is very kind hearted, helpful.
yes,
ਜਿੱਥੇ ਮੈਨੂੰ ਲੱਗਦਾ ਐਮੀ ਨੂੰ ਇਹ ਵੀ ਹੁੰਦਾ ਕਿ ਮੈਨੂੰ ਇੱਥੋਂ ਕੁਛ ਮਿਲਣਾ ਨਹੀਂ ਹੈਲਪ ਕਰਕੇ, ਉਹ ਉੱਥੇ ਵੀ ਹੈਲਪ ਕਰਦਾ ਹੈ। ਸੋ ਉਹ ਤਾਂ ਬਹੁਤ ਇੱਕ ਚੰਗੀ ਗੱਲ ਆ।
ਅੱਛੀ ਗੱਲ ਹੈ।
I think ਸਾਰਿਆਂ ਨੂੰ ਸੂਨਰ ਲੇਟਰ ਉਹ ਚੀਜ਼ ਦਿਖਦੀ ਆ। ਉਹ ਚੀਜ਼ ਸ਼ਾਇਦ ਪਹਿਲੀ ਵਾਰ ਕਿਸੇ ਨੂੰ ਨਾ ਸਮਝ ਆਵੇ ਜਾਂ ਨਾ ਕੋਈ ਨੋਟਿਸ ਕਰੇ, ਪਰ ਜੋ ਤੁਸੀਂ ਜ਼ਿਆਦਾ ਕੰਮ ਕਰਦੇ ਹੋ, ਜ਼ਿਆਦਾ ਮਿਲਦੇ ਹੋ, ਫਿਰ ਤੁਹਾਨੂੰ ਪਤਾ ਲੱਗਦਾ ਕਿ ਹਾਂ, ਔਰ ਇਹ ਬਹੁਤ ਘੱਟ ਲੋਕਾਂ 'ਚ ਅੱਜ ਦੇ ਅੱਜ ਦੇ ਟਾਈਮ 'ਚ ਕਿਹਦੇ ਕੋਲ ਹੈ ਇੰਨਾ
ਮੇਰੇ
ਵਾਹ, nice.
ਟਾਈਮ ਨਹੀਂ ਆ, ਹੈ ਨਾ?
Yes, no, it's true, it's true, I agree with the same.
ਯਾ।
Um
ਤੇ ਮੈਂ ਇਹ ਗੱਲ 'ਚ ਐਡੀਸ਼ਨ ਕਰਦਾ, ਐਡੀਸ਼ਨ ਨਹੀਂ, ਮੈਂ ਪਲੱਸ ਕਰਦਾ ਇੱਕ ਗੱਲ ਹੋਰ। ਤੇ ਜੇ ਇਹੀ ਕੁਐਸਚਨ ਮੇਰੇ ਵੱਲ ਆਵੇ ਸੋਨਮ ਦੇ ਪੁਆਇੰਟ ਆਫ View ਤੋਂ, ਮੈਂ ਕਿੱਸਾ ਵੀ ਸੁਣਾਉਣਾ, ਕੱਲ੍ਹ ਵੀ ਦੱਸਿਆ ਸੀ। ਅਸੀਂ ਪਿੱਛੇ ਸਾਲ ਕੁ ਪਹਿਲਾਂ ਕਿਸੇ ਟੌਪਿਕ ਤੇ ਗੱਲ ਕਰਦੇ ਸੀ ਤੇ ਉਦੋਂ ਮੈਂ ਫਿਲਮਾਂ ਬੰਦ ਕੀਤੀਆਂ ਸੀ ਆਲਮੋਸਟ ਕਰਨੀਆਂ, ਕਿਉਂਕਿ ਬਹੁਤ ਜ਼ਿਆਦਾ ਹੋ ਗਈਆਂ ਸੀ, ਹਨਾ, ਤੇ ਵਿੱਚ ਇੱਕ ਦੋ ਫਿਲਮਾਂ ਨਹੀਂ ਵਰਕ ਕੀਤੀਆਂ ਪ੍ਰੋਪਰਲੀ, ਮਤਲਬ ਨਹੀਂ ਪਸੰਦ ਆਈਆਂ ਲੋਕਾਂ ਨੂੰ।
ਜੀ
ਤੇ ਉਦੋਂ ਪੈਸੇ ਪੂਸੇ ਵੀ ਥੁੜ ਗਏ ਜਾਂ ਕਹਿ ਲਓ ਵੀ ਆਉਣ ਵਾਲੇ ਸੀਗੇ, ਕਿਤੋਂ ਡਿਲੇ ਡਲੂ ਹੋ ਗਏ। ਤੇ ਮੈਂ ਇਹਦੇ ਨਾਲ ਵੈਸੇ ਫੋਨ ਤੇ ਗੱਲ ਕਰੀ ਜਾਵਾਂ ਤੇ ਕੁਛ ਕਿਸੇ ਹੋਰ ਟੌਪਿਕ ਨੂੰ ਗੱਲ ਕਰਦੇ ਸੀ, ਤੇ ਮੈਂ ਕਿਹਾ ਵੀ ਅਜੇ ਤਾਂ ਵੀ ਵੈਸੇ ਕੰਮ ਉਲਝਿਆ ਹੋਇਆ, ਵੀ ਮੈਂ ਪ੍ਰੈਸ਼ਰ 'ਚ ਆ, ਮੈਂ ਠੀਕ ਜਾਨੀਗਾ। ਤੇ ਮੈਂ ਕਿਹਾ ਵੀ ਅੱਗੇ ਕਿਸ਼ਤਾਂ ਵੀ ਭਰਨੀਆਂ ਨੇ, ਪੈਸੇ ਪੂਸੇ ਜੇ ਆਏ ਨਹੀਂ ਕਿਸੇ ਪਾਸਿਓਂ। ਤੇ ਮੈਨੂੰ ਕਹਿੰਦੀ ਤੂੰ ਆਪਣਾ ਅਕਾਊਂਟ ਨੰਬਰ ਭੇਜ ਦੇ ਮੈਨੂੰ, ਵੀ ਮੇਰੇ ਕੋਲ ਇਹ ਹੈਗੇ ਆ, ਤੂੰ ਵੀ ਤੂੰ ਲੈ ਲੈ ਪੈਸੇ, ਤੂੰ ਯੂਜ਼ ਕਰ ਲੈ।
ਜੀ ਹਮ
ਮੈਂ ਕਿਹਾ ਤੂੰ ਕਹਿ ਦਿੱਤਾ ਤੇ ਇੰਨੀ ਬੜੀ ਗੱਲ, ਮਤਲਬ ਛੋਟੀ ਮੋਟੀ ਚੀਜ਼ ਨਹੀਂ ਹੈਗੀ ਕਿਸੇ ਇੱਕ ਸਰਟਨ, ਕਿਉਂਕਿ ਕਿਸ਼ਤਾਂ ਵੀ ਸਾਡੀਆਂ ਬਾਰਾਂ ਪੰਦਰਾਂ ਲੱਖ ਦੀਆਂ ਕਿਸ਼ਤਾਂ ਹੀ ਹੁੰਦੀਆਂ।
ਹਾਂਜੀ,
ਕੋਈ ਮਤਲਬ ਇਹਨੇ ਤਾਂ ਖੈਰ ਸਰਟਨ ਮੈਨੂੰ ਕਿਹਾ ਸੀ ਮੇਰੇ ਕੋਲ ਇੰਨੇ ਪਏ ਆ, ਮੈਂ ਤੈਨੂੰ ਦੇ ਦੇਣੀ ਆ, ਵੱਡਾ ਅਮਾਉਂਟ ਇਹਨੇ ਮੈਨੂੰ ਕਿਹਾ ਸੀ। ਮੈਂ ਕਿਹਾ ਤੂੰ ਕਹਿ ਦਿੱਤਾ ਵੀ ਮੇਰੇ ਕੋਲ ਆ ਗਏ, ਬਸ ਇਹ ਸਮਝ ਲੈ ਤੂੰ, ਕੋਈ ਨਹੀਂ ਪੈਸਿਆਂ ਦਾ ਤਾਂ ਮੈਂ ਹੀਲਾ ਕਰ ਹੀ ਲਊਂਗਾ।
house, right,
ਇਹ ਗੱਲ ਕਹਿਣੀ ਖਾਸ ਤੌਰ ਤੇ ਇੰਡਸਟਰੀ ਦੇ ਵਿੱਚ ਤੇ ਮਤਲਬ ਇਹ ਬਹੁਤ ਵੱਡੀ ਤੇ ਮਾਣ ਵਾਲੀ ਗੱਲ ਆ। ਤੇ ਫਿਰ ਉਸ ਤੋਂ ਬਾਅਦ ਚ ਬਾਕੀ ਸਾਰੀਆਂ ਚੀਜ਼ਾਂ ਤਾਂ ਇੱਕ ਪਾਸੇ ਹੋ ਜਾਂਦੀਆਂ ਨੇ ਨਾ, ਵੀ ਜਦੋਂ ਤੁਸੀਂ ਕਿਸੇ ਹੈਲਪ ਵਾਸਤੇ ਹੱਥ ਅੱਗੇ ਕਰਤਾ, ਬਾਕੀ ਤਾਂ ਸਾਰੀਆਂ ਛੋਟੀਆਂ ਛੋਟੀਆਂ ਹਲਕੀਆਂ ਗੱਲਾਂ ਨੇ, ਉਹ ਅਸੀਂ ਵੈਸੇ ਵੀ ਨਹੀਂ ਮੈਟਰ ਕਰਦੀਆਂ ਸਾਡੇ ਲਈ। ਤੇ ਫਿਰ ਉਸ ਤੋਂ ਤੁਸੀਂ ਫਿਰ ਸਾਰੀਆਂ ਚੀਜ਼ਾਂ ਇੱਕ ਪਾਸੇ ਕਰ ਦਿੰਦੇ ਹੋ ਜਦੋਂ ਬੰਦਾ ਤੁਹਾਡੇ ਲਈ ਹੈਲਪ ਹੱਥ ਵਧਾ ਲੈਂਦਾ, ਫਿਰ ਸਾਰਾ ਕੁਝ ਜ਼ੀਰੋ ਹੋ ਜਾਂਦਾ।
yes, right.
ਅਦਰ ਚੀਜ਼ਾਂ ਸਾਰੀਆਂ ਵੀ ਮਤਲਬ ਇਹਦੇ ਲਈ ਕੁਝ ਵੀ ਕਰ ਸਕਦੇ ਹਾਂ।